ਹਾਂ, ਆਹ ਬਣੀ ਵੇ
ਇੱਧਰ ਤੇ ਵਾਲਾ
ਇਧਰ ਵੇ। ਹਾਂ, ਆਹ ਵੇਖੋ, ਆ ਕਰਤਾ। ਇਧਰ ਵੇ, ਇਧਰ ਮੂੰਹ ਹਾਲ ਆ ਗਿਆ, ਆ ਗਿਆ ਕੀਤਾ ਈ। ਸਾਰਾ ਸਿਰ ਭਰ ਲਿਆ, ਦਿਮਾਗ ਖਰਾਬ ਹੋ ਗਿਆ।
ਤਾਈਆਂ ਤੁਹਾਨੂੰ ਨਾਲ ਲੈ ਕੇ ਆਈ ਵੀ ਤੁਸੀਂ
ਆ ਸਾਰਾ ਢੱਕਣ ਖੋਲ, ਸਿਰ ਸਾਰਾ ਵੇਖੋ ਕਿਦਾਂ
ਉੱਡਣ ਦਿਆ।
ਚਲਾ ਦਾਦਾ ਨੂੰ ਦੱਸੀਏ।
ਸਿਰ ਸਿਰ ਵੇ ਕਿੱਦਾਂ ਭਰ ਲਿਆ ਮਿੱਟੀ ਦੇ ਨਾਲ।
ਦੱਸਿਆ ਸ਼ਿਕਾਇਤ ਲਾਇਆ ਫਿਰ ਉਹ ਮਾਰੂਗੇ।
ਵਿਖਾ ਸਿਰ, ਵਿਖਾ ਠਾਹ ਨੂੰ ਕਰਕੇ, ਠਾਹ ਕਰ ਸਿਰ। ਹਾਂ, ਲੈ ਵੀ ਇਧਰ ਹਰਗੁਣ ਹੋ ਗਈ ਹੈ ਤਿਆਰ।
ਇਹਨੇ ਜੋ ਥੋੜਾ ਚੱਲੀ ਆ।
ਨਹੀਂ ਜਾਣਾ ਹੈ, ਮੁੰਡੇ ਨੂੰ ਅਸੀਂ ਰੱਖ ਲਿਆ ਇਹਨੂੰ। ਮੈਂ ਕਿਹਾ
ਨਹੀਂ ਚੱਲੀ ਚੱਲੀ ਚੱਲੀ
ਚੱਲੀ ਆ।
ਵੀ ਆ ਚੱਲ ਗਏ ਵੀ।
ਚੱਲ, ਭੁਲੇਖਾ ਹੀ ਲੱਗ ਜਾ।
ਮੈਂ ਮੁੰਡੇ ਨੂੰ ਧੱਕੇ ਨਾਲ ਲਾਇਆ, ਕਹਿੰਦਾ ਨਹੀਂ ਮੈਂ ਬੱਸੇ ਜਾਣਾ। ਤੇ ਮੈਂ ਕਿਹਾ ਮੈਂ ਪਿੰਡ ਚੱਲਿਆ ਵਾਂ, ਇਹਨੂੰ ਮੈਂ ਚੁੰਗੀ ਤੇ ਬਹਾ ਕੇ ਲਿਆਇਆ।
ਠੰਡ ਚ
ਜੋ ਮੈਂ ਕਿਹਾ ਜੋ ਮਰਜ਼ੀ ਹੋ ਜਾਵੇ ਵੀ ਤੂੰ ਸਾਡੇ ਨਾਲ ਚੱਲ। ਬੱਸੇ ਲੱਗਾ ਚੜ੍ਹਨ ਨੂੰ ਬਹਾ ਲਿਆਂਦਾ। ਮੈਂ ਕਿਹਾ ਚੱਲ ਓਏ ਸਾਡੇ ਨਾਲ ਚੱਲ। ਹਾਂ, ਨਾਲੇ ਯਾਰ ਮੈਂ ਵੀ ਤੁਹਾਡੇ ਪਿੰਡ ਜਾਣਾ ਸੀ, ਮੈਂ ਤਾਂ ਕਰਕੇ ਤੈਨੂੰ ਕਹਿ ਤਾ ਮੈਂ ਤੂੰ ਸਾਡੇ ਨਾਲ ਚੱਲ ਜਾ ਯਾਰ, ਬੱਸੇ ਵੀ ਤੇ ਜਾਣਾ ਸੀ। ਦਸ ਮਿੰਟ ਲੇਟ ਹੋਈ, ਹੋਰ ਕੀ ਹੈ। ਆਈ ਨੀ ਮੇਰੀ ਸੋਹਣੀ, ਕਿੰਨੀ ਸੋਹਣੀ ਲੱਗਣ ਡਈ ਆ। ਇੱਧਰ ਮੇਰੀ ਮਾਂ ਵੀ ਤਿਆਰ ਹੋ ਗਈ ਆ, ਮਾਂ ਪੂਰੀ ਜਚਣ ਡਈ ਆ।
ਹਾਂ,
ਕਾਹਦਾ? ਅੱਛਾ ਉਹ ਹੈ ਨਹੀਂ ਆ, ਚਲੋ ਕੋਈ ਗੱਲ ਨਹੀਂ, ਲੈ
ਕਵਰ ਨਹੀਂ ਚੜਾ।
ਉੱਧਰ ਰੱਖਿਆ ਸੀ।
ਉਧਰ ਦਰਾਜ ਚ ਵੀ ਹੈਗਾ, ਇੱਧਰ ਆਪਣੇ ਵਾਲੇ ਕਮਰੇ ਚ ਵੀ। ਚੱਲ ਉਧਰ ਮਗਰ ਵੇਖਿਆ ਤੂੰ ਤਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਕਿੱਦਾਂ ਸਾਰੇ ਠੀਕ ਠਾਕ ਹੋ? ਸ਼ੀਸ਼ਾ ਆਪਣਾ ਗੰਦਾ ਹੀ। ਇੱਦਾਂ ਆਪਾਂ ਚੱਲੇ ਹਾਂ ਵਡਾਲਾ ਗ੍ਰੰਥੀਆਂ, ਉੱਥੇ ਸਾਨੂੰ ਕਿਸੇ ਨੇ ਮਿਲਣ ਵਾਸਤੇ ਆਉਣਾ ਸੀਗਾ। ਮੈਂ ਆਪਣੇ ਮਾਮਾ ਜੀ ਦੇ ਘਰੇ ਚੱਲਿਆ ਵਾਂ ਤੇ ਸਪੈਸ਼ਲ ਕਿਸੇ ਨੇ ਆਪਾਂ ਨੂੰ ਉੱਥੇ ਇਨਵਾਈਟ ਕੀਤਾ ਹੈ ਤੇ ਜਾਣਾ ਬਣਦਾ ਹੈ।
ਡਿਆ ਸੁਣ ਡਿਆ ਵਾ।
ਹੈਂ ਸੌਂਡੇ ਦਾਦਾ ਜੀ
ਮੈਂ ਮੈਨੂੰ ਦੱਸ ਹੀ ਦਿੰਦੇ ਮੈਂ ਲੈ।
ਹੁਣ ਡੈਡੀ ਆ ਇੱਧਰ ਹੀ ਹੋ, ਝੂਠ ਬੋਲਣ ਦੀ ਹੋ। ਆਏ ਹਾਏ,
ਕਿੱਥੇ ਚੱਲੇ ਆ ਬਈ?
ਜਾਣਾ ਮੋੜ।
ਜਸ਼ਨ ਘਰ ਪਿੰਡ।
ਜਸ਼ਨ ਘਰ ਪਿੰਡ।
ਜਸ਼ਨ ਘਰ ਪਿੰਡ ਚੱਲੇ ਆਪਾਂ।
ਵਧੀਆ ਵਧੀਆ ਹਾਲ ਚਾਲ।
ਪਤਾ ਇਹਨੂੰ ਸਾਰੇ ਕਿੱਥੇ ਚੱਲੇ ਆਪਾਂ। ਗੱਲਾਂ ਵੀ ਕਿੱਦਾਂ ਕਰਦੇ ਤੋਤਿਆਂ ਨੂੰ। ਹੁਣ ਚੱਲੇ ਆ, ਤਿਆਰੀਆਂ ਕਰ ਲਈਆਂ ਵਾਂ, ਗੱਡੀ 'ਚ ਬਈਏ। ਚਲੋ ਜੀ, ਵਾਹਿਗੁਰੂ ਧੰਨ ਗੁਰੂ ਰਾਮਦਾਸ ਮੇਰਾ ਕਰੀ। ਲਾਈਟਾਂ ਜਗਾ ਦਈਏ ਫੁੱਲ। ਲੈ ਬਈ, ਕੀ ਆ?
ਪੂਰਾ ਟੱਬਰ ਆ ਗਿਆ।
ਕਿ ਕਿੰਨੇ ਆਵਾਜ਼ ਮਾਰੀ?
ਪੂਰਾ ਟੱਬਰ ਆ। ਕਿੰਨੇ ਆਵਾਜ਼ ਮਾਰੀ?
ਦਾਦੇ ਨੂੰ ਆਪਣੇ।
ਦਾਦੇ ਨੂੰ ਆਵਾਜ਼ ਮਾਰੀ ਤੇ ਕੀ ਆਂਦਾ ਦਾਦੂ ਅੱਗੋਂ? ਕੀ ਆਂਦੇ ਦਾਦੂ? ਕੀ ਆਂਦੇ ਅੱਗੋਂ? ਗਾਲਾਂ ਕੱਢਦੇ?
ਹਾਂ।
ਕੀ ਆਂਦੇ?
ਡਾਂਸ ਕਰ ਦੋ ਕਾਕੇ, ਇਧਰ ਨੂੰ ਦੇਖੋ। ਇਹ ਉਹਨੂੰ ਕਹੋ ਇਧਰ ਨੂੰ ਦੇਖੋ, ਉਹ- ਉਹ- ਉਹਨੂੰ ਬੋਲੋ। ਅਹ ਅਹ ਡਾਂਸ ਵੀ ਕਰਦਾ। ਇਧਰ ਆਓ ਹਰਗੁਣ, ਇਧਰ ਆਓ, ਇਧਰ ਆਓ ਪੁੱਤ, ਇੱਥੇ ਕਰੋ, ਇੱਥੇ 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 ਕਰੋ ਡਾਂਸ। ਹਾਂ, ਵੈਰੀ ਗੁੱਡ।
ਐ ਡਿੱਗਣਾ ਪਿਓ। ਲੈ ਵੀ ਹੋ ਕੇ ਅਸੀਂ ਆ ਗਏ ਮਾਮਾ ਜੀ ਦੇ ਘਰੋਂ, ਮਿਲ ਆਏ ਆ। ਕੋਈ ਫੈਮਿਲੀ ਨੇ ਮਿਲਣਾ ਸੀਗਾ ਸਾਨੂੰ, ਫੈਮਿਲੀ ਨੇ ਮਿਲਣਾ ਸੀਗਾ ਬੰਬੇ ਤੋਂ, ਉਹ ਆਏ ਸੀਗੇ ਤੇ ਉਹ ਕਹਿੰਦੇ ਸਾਨੂੰ ਜ਼ਰੂਰ ਮਿਲ ਕੇ ਜਾਇਓ। ਤੇ ਫਿਰ ਸਾਨੂੰ ਆਕੜ ਨਹੀਂ ਰੱਖਣੀ ਚਾਹੀਦੀ। ਫਿਰ ਅਸੀਂ ਆਖਿਆ ਨਹੀਂ ਯਾਰ ਜ਼ਰੂਰ, ਕੋਈ ਗੱਲ ਨਹੀਂ, ਮਿਲ ਆਉਂਦੇ ਆ ਵੀ ਕੋਈ ਏਡੀ ਦੂਰੋਂ ਚੱਲ ਕੇ ਆਇਆ ਤੇ ਫਿਰ ਸਾਡਾ ਮਿਲਣਾ ਬਣਦਾ ਆ। ਤੇ ਫਿਰ ਸੰਦੀਪ ਕਹਿੰਦੇ ਚਲੋ ਹੋ ਆਉਂਦੇ ਆ।
ਨਾਲੇ ਕਿੰਨੀ ਦੂਰੋਂ ਵਿਚਾਰੇ ਆਏ ਤੇ ਚਲੋ।
ਮੰਮੀ ਵੀ ਕਹਿੰਦੇ ਨਾਲੇ ਕਿੰਨੀ ਦੂਰੋਂ ਆਏ, ਨਾਲੇ ਯਾਰ ਕੋਈ ਮੋਹ ਪਿਆਰ ਕਰਦਾ ਜਾਣਾ ਚਾਹੀਦਾ ਆ। ਸੋ ਹੁਣ ਆਪਾਂ ਮਿਲ ਲਿਆ, ਹੁਣ ਘਰੇ ਜਾ ਰਹੇ ਆ ਵਾਪਸ। ਤੇ ਸਾਢੇ ਦਸ ਵਜੇ ਆਪਾਂ ਇੱਥੋਂ ਵਾਪਸੀ ਕੀਤੀ ਹੈ ਵਡਾਲਾ ਗ੍ਰੰਥੀਆਂ ਦਾ, ਜੇ ਫਲਾਈ ਸਾਹਿਬ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਆ। ਤੇ ਇੱਧਰ ਸਾਈਡ ਗੁਰਦੁਆਰਾ ਸਾਹਿਬ ਸ਼ਾਇਦ ਤੁਹਾਨੂੰ ਨਜ਼ਰ ਆਉਂਦਾ ਹੋਵੇ। ਆ ਗਏ ਆ ਘਰੇ ਆਪਾਂ ਆਪਣੇ, ਤੇ ਟਾਈਮ ਇੰਨਾ ਜ਼ਿਆਦਾ ਨਹੀਂ ਲੱਗਾ ਤੇ ਦਸ ਵਜੇ ਤੇ ਅਠੱਤੀ ਮਿੰਟ ਤੇ ਉਹਨਾਂ ਦੇ ਉੱਥੋਂ ਤੁਰੇ ਸੀਗੇ ਤੇ ਹੁਣ ਪਤਾ ਨਹੀਂ ਕੀ ਟਾਈਮ ਹੋਇਆ, ਹੁਣੇ ਤੁਹਾਨੂੰ ਦੱਸਦਾ ਮੈਂ। ਦਸ ਵੱਜ ਕੇ ਅਠੱਤੀ ਮਿੰਟ ਤੇ ਤੁਰੇ ਆ ਤੇ ਦਸ ਪੰਤਾਲੀ ਦੇ ਘਰੇ ਆ ਗਏ ਆਪਾਂ, ਮਤਲਬ ਪੰਜਾਂ ਛੇ ਮਿੰਟਾਂ ਦੇ ਵਿੱਚ ਵਿੱਚ ਆ ਗਏ ਆਪਾਂ। ਮੰਮੀ ਨੇ ਨਵਾਂ ਸੂਟ ਬਣਾਇਆ ਵਾ ਤੇ ਸੰਦੀਪ ਨੂੰ ਵਿਖਾਉਣ ਡਿਆ ਵੀ ਗਲਾ ਠੀਕ ਆ।
ਪਰ ਰੋਟੀ ਸਾਡੇ ਮੈਂ ਸੀਤਾ ਹੀ ਉਹ ਤੇ ਖੁੱਲਾ ਸੀ ਪਿਆ, ਨਾਪ ਕੇ ਉਹਨੇ ਸੀਤਾ, ਆਹ ਖੁੱਲਾ ਬਣਿਆ।
ਹੂੰ।
ਬੜੇ ਚਿਰਾਂ ਬਾਅਦ ਮੈਂ ਕਿਹਾ ਚੇ- ਕਿਤੇ ਚੇਤਾ ਨਾ ਭੁੱਲ ਗਿਆ ਹੋਵੇ ਬੈਨ ਦਾ, ਪਰ ਲਾ ਲਿਆ।
ਹਾਂ, ਸੂਟ ਸੋਹਣਾ ਵਾ।
ਹੂੰ
ਇਹਦੇ ਵੀ ਉਹੀ ਕਢਾਈ ਹੋਈ ਹੈ।
ਹੂੰ ਮੈਂ ਨਾ ਉਹ ਆ ਚੁੱਭੂਗੀ ਨਾ ਥੋੜੀ ਜੀ ਨਾ ਉਹ ਤੇ ਨਿਕ ਨਿਕੜ ਦੂੰ ਮਾਤਾ ਜੀ ਹਨਾ।
A B C cat orange
A B C cat orange
sixteen seventeen eighteen.
sixty seventeen eighteen.
ਮੇਰੀ ਨੌ ਲੱਗੀ ਮੈਡਮ।
ਕੀ ਕਹਿੰਦੇ? ਨੋ ਜਾ ਗਈ।
ਚਲੋ ਠੀਕ ਆ। ਹਾਲਾ ਸੰਦੀਪ ਮਾਮਾ ਰੱਖ ਦੇ ਵੈਸੇ ਦਰਾਜ ਦੇ ਵਿੱਚ ਵੀ ਰੱਖ,
ਮੇਰੀ ਨੌ। ਏ ਬੋਲੋ ਏ।
ਕਹਿੰਦੀ ਬੱਚਿਓ।
ਪੈਟਰੋਲ ਵਿੱਚ ਰੱਖੀ ਭਲਾ, ਉਸ ਰੱਖ ਦੇ ਉਹਦੇ ਵਿੱਚ, ਠੀਕ ਆ।
ਦਾਦੀ ਇਹ ਨਹੀਂ ਪੜ੍ਹਦੀ।
ਤੂੰ ਦੱਸ, ਤੂੰ ਦੂਰੋਂ ਆ ਨਾ, ਉੱਥੋਂ ਚੱਲ ਕੇ ਆ, ਸਾਰਿਆਂ ਨੂੰ ਦੱਸ ਵੀ ਮੈਂ ਮੈਡਮ ਆ ਗਈ ਆ।
ਠੀਕ।
ਬਾਹਰੋਂ ਦੱਸ ਆ ਕੇ।
ਮੇਰਾ ਪਰਸ ਬੰਦ ਕਰੋ।
ਬੰਦ ਕਰ ਲਓ, ਬੰਦ ਕਰ ਲਓ ਪੁੱਤ, ਲੈ ਕਰਦਾ ਬੰਦ, ਲੈ ਕਰਦਾ।
ਸਾਰਿਆਂ ਨੂੰ ਦੱਸ ਦੇਣਾ ਕਿ ਮੈਂ ਆ ਗਈ ਆ।
ਠੀਕ ਹੈ। ਬੱਚੋ, ਮੈਂ ਆ ਗਈ ਹਾਂ। ਬੱਚੋ, ਮੈਂ ਆ ਗਈ ਹਾਂ।
ਠੀਕ ਹੈ ਮੈਮ।
ਏ ਬੋਲੋ ਏ।
A
B
madam ਜੀ ਸਤਿ ਸ੍ਰੀ ਅਕਾਲ।
B
madam ਜੀ ਸਤਿ ਸ੍ਰੀ ਅਕਾਲ।
ਸੀ।
C
Sat Sri ਅਕਾਲ। ਏ ਬੋਲੋ ਏ।
A.
ਏ ਬੋਲੋ ਏ।
ਮੈਂ ਬੋਲੂੰਗੀ ਨਾ, ਤੂੰ ਬੋਲੀ ਫਿਰ।
ਅੱਛਾ।
A B C cat ਔਰ ਜਲਦੀ ਬੋਲਣਾ।
A B C cat. ਅੱਛਾ ਜੋਰ ਦੀ।
ਹਾਂ, ਤੀ ਇੱਥੇ ਖੜੇ ਹੋਣਾ ਇੱਥੇ। ਹਾਂ, ਤੇ ਮੇਰੇ ਕੋ ਤੁਹਾਡੇ ਪਾਪੇ ਦਾ ਕੀ ਨਾਮ ਹੈ?
ਸਰਦਾਰ ਹਰਭਜਨ ਸਿੰਘ।
ਤੁਹਾਡੇ ਸ਼ਰਮ ਦਾ?
ਹੈਂ?
ਤੁਹਾਡੇ ਮੰਮਾ ਦਾ?
ਕਸ਼ਮੀਰ ਕੌਰ।
ਜਾਂ ਤੁਸੀਂ ਖੀਰੋਗੇ ਹੁਣ ਤੁਸੀਂ ਜਾ ਤੁਸੀਂ ਤੁਹਾਡੇ ਪਾਪਾ ਦਾ ਕੀ ਨਾਮ ਆ?
ਸਰਦਾਰ ਸਲਵਿੰਦਰ ਸਿੰਘ।
ਤੁਹਾਡੇ ਪਾਪਾ ਦਾ?
ਮੇਰੇ ਪਾਪਾ ਦਾ ਪੁੱਤ ਸਰਦਾਰ ਸਲਵਿੰਦਰ ਸਿੰਘ।
ਫਿਰ ਤੁਹਾਡੀ ਮੰਮਾ ਦਾ?
ਸਰਦਾਰਨੀ ਰਜਵੰਤ ਕੌਰ।
ਤੁਸੀਂ ਸ਼ਹੀਦ ਹੋ ਗਏ।
ਫੇਲ ਹੋ ਗਏ।
ਫੇਰ ਹੋ ਗਿਆ।
ਤੁਸੀਂ ਫੇਲ ਹੋ ਗਏ। ਤੁਸੀਂ ਆ ਜਾਓ, ਤੁਸੀਂ ਆ ਜਾਓ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਸਰਕਾਰ, ਤੁਹਾਡੇ ਪਾਪਾ ਦਾ ਕੀ ਨਾਮ ਆ? ਤੁਹਾਡੇ ਪਾਪਾ ਆਜੋ। ਨਹੀਂ, ਤੁਸੀਂ ਉੱਠ ਖੜੋ।
ਨਹੀਂ ਕਹੇ ਏ ਬੀ ਸੀ ਪੜ੍ਹ ਕੇ ਸੁਣਾਓ ਸਾਰੀ, ਮੈਨੂੰ ਬੋਲ ਕੇ ਸੁਣਾਓ।
ਤੁਹਾਡੇ ਆਜੋ ਆਜੋ। ਤੁਹਾਡੇ ਪਾਪਾ ਦਾ ਕੀ ਨਾਮ?
ਸਰਦਾਰ ਹਰਭਜਨ ਸਿੰਘ।
ਚਲੋ
ਫਿਰ ਤੁਸੀਂ ਮੈਂ ਤੁਹਾਡੀ ਮੰਮਾ ਦਾ?
ਵੇਖੋ।
ਕਸ਼ਮੀਰ ਕੌਰ।
ਠੀਕ ਹੈ, ਤੁਸੀਂ ਠੀਕ ਹੋ ਗਏ।
ਤੇ ਤੁਸੀਂ ਠੀਕ ਹੋ ਗਏ। ਇੱਧਰ ਵੇਖੋ ਹੁਣ ਸਵੇਰੇ ਸਵੇਰੇ ਫਰੂਟੀਆਂ ਕਹਿੰਦੀ ਲੈ ਕੇ ਦਿਓ ਮੈਨੂੰ। ਉਹ ਇਦਾਂ ਨੀ ਮੂੰਹ ਮੁੱਦੀ ਨਹੀਂ ਕਰੀਦੀ, ਉਦਾਂ ਪੀ ਦੀ ਮਾਰਨਾ ਫਿਰ ਉੱਤੇ ਪੈ ਜਾਣੀ ਨਹੀਂ ਤੇ ਸਾਰੀ। ਨਾਲ ਚਾਕਲੇਟ ਲਈਆਂ ਨੇ। ਰੇਤ ਦੇ ਵਿੱਚ ਖੇਡਣ ਦਾ ਇਹਨੂੰ ਮਜ਼ਾ ਆਉਂਦਾ ਸੀ। ਕਹਿੰਦੀ ਮੈਂ ਪਾਪਾ ਖੇਡਦਾ, ਮੈਂ ਕਿਹਾ ਚੱਲ ਖੇਡ ਲੈ। ਕਹਿੰਦੀ, ਕੀ ਬਣਾਉਣ ਲੱਗੀ ਆ?
ਉੱਲੂ।
ਹੈਂ?
ਉੱਲੂ।
ਉੱਲੂ?
ਹਾਂ।
ਕਿਹਨੂੰ ਬਣਾਉਣ ਲੱਗੀ ਉੱਲੂ?
ਇੱਧਰ।
ਆਹ ਤਾਂ ਵੱਡੇ ਨਾ ਰਹਿਣ ਦੇ ਇਹਨੂੰ, ਰਹਿਣ ਦੇ ਇੱਥੇ ਪਈ, ਰਹਿਣ ਦੇ ਪਈ ਇੱਥੇ, ਸੁੱਟ ਦੇ ਬਸ। ਹਾਂ।
ਛੋੜਦਾ।
ਹਾਂ।
ਵਧੀਆ ਨਾ ਟਰੈਕ ਸੂਟ ਜਿਹਾ।
ਆ ਵਾਲਾ ਜੋਕਰ ਕਰਕੇ ਆ ਦਿਖਾ ਦੇ। ਇੱਕ ਮਿੰਟ ਕਰੋ ਸਰ, ਕਰੋ ਹੁਣ ਇੱਥੇ ਪੀਸ ਹੋਣਾ। ਇਹ ਚੀਜ਼ ਬਹੁਤ ਪਿਆਰੀ ਬਣੀ ਹੈ।
ਵੇਖਣ ਦੀ ਅੱਜ ਛੋਟੀ।
ਆ ਦਿਖਾ ਦੇ ਪੀਸ ਕੱਢ ਕੇ। ਆ ਜੀ ਦਿਖਾ ਦੇ ਪੀਸ, ਬਹੁਤ ਪਿਆਰਾ ਬਣਿਆ ਦਾ ਵਾਲਾ। ਨਾਲ ਦੇ ਪਜਾਮਾ ਦਿਖਾ ਦੇ। ਅੱਗੇ ਰੱਖ ਦੇ ਇਹਨਾਂ ਨੂੰ, ਅੱਗੇ ਕਰ ਕਢਾਈ ਵਾਲਾ।
ਆਹ ਲਵਾਂਗੇ,
ਲੈਣਾ ਆ। ਨਾ ਨਾ, ਕਢਾਈ।
ਠੀਕ ਆ ਕਿ ਨਹੀਂ? ਇਹਦੇ ਚ ਹੋਰ ਦਿਖਾਓ ਹੈ ਤੇ ਕੁਛ ਇਸ ਤਰ੍ਹਾਂ ਚ।
ਇਹ ਕਾਲਰ ਵਾਲਾ ਹੈ ਉਹ ਵਾਲਾ?
ਹੂੰ।
ਕਾਲਰ ਵਾਲਾ ਸੋਹਣਾ ਲੱਗਦਾ।
ਵਧੀਆ ਲੱਗਦੇ ਕੂਲਰ ਵਾਲੇ ਚੱਲਣ ਦੇ।
ਚਲੋ ਖਾਣਾ ਬੜਾ ਔਖਾ ਲੰਦਾ। ਆਹ ਦਿਖਾ ਦੇ ਇੱਕ।
ਕਿਤੇ ਐਂ ਦਾ ਇਲੂਮੀਨਾਟੀ ਵਾਲੇ ਸਾਈਨ ਨਹੀਂ ਹੁੰਦੇ ਜਿਹੜੇ।
ਇਹ ਵੀ ਆ
ਹਾਂਜੀ ਹਾਂਜੀ।
ਸਟੈਚੂ ਵੀ ਹੋਈਗਾ।
ਨੋ, ਇਹ ਬੜੇ ਪਿਆਰੇ ਪੀਸ ਹੈ ਜੀ।
ਠੀਕ ਆ। ਲੈ ਵੀ ਹੋ ਗਈ ਕੱਪੜਾ ਸ਼ਾਪਿੰਗ, ਚੱਲੀਏ।
ਉਹਦਾ ਮਨ ਕਰਾ ਹੀ ਦਿੱਤਾ ਵਾ ਹੁਣ।
ਅੱਜ ਮੇਰੀ ਹਰਗੁਣ ਹੋ ਗਈ ਛੁੱਟੀ। ਲੈ, ਛੁੱਟੀ ਹੋ ਗਈ ਅੱਜ ਸਕੂਲੋਂ। ਹੂੰ।